ਠੀਕ ਹੈ। ਅੱਠ ਸੌ ਨੌ ਚੱਕਰ ਹੈ, ਹੁਣ ਆਪਾਂ ਲੋਹ ਪਾਉਂਗੇ ਵਾਲਾ। ਬਾਈ ਕਿਹੜੇ ਪਿੰਡ ਦੇ ਆਪਰੇਟਰ? ਮਗਰਾੜ ਲੱਗ ਗਿਆ, ਆਹ ਲੱਗ ਗਿਆ। ਡੈਥ ਟੈਸਟਡ ਹੁੱਡ ਹੈ ਬਾਈ ਸਾਰੀ ਇਹ, ਤੇ ਚਾਰ ਬਾਲ ਆਨੇ ਇਹਨੂੰ। ਹਾਂਜੀ ਸੱਜਣੋ, ਸਤਿ ਸ੍ਰੀ ਅਕਾਲ ਜੀ। ਤੇ ਬਾਈ ਟਰੈਕਟਰ ਆਇਆ ਤਾਂ ਇੱਕ Massey ਛੱਬੀ ਪੈਂਤੀ, ਇਹ ਜਾਣੀ ਕਿ ਸ਼ਕਤੀਮਾਨ ਵਾਲਿਆਂ ਕੋਲ ਸੁਪਰ ਸੀਡਰ ਲੈ ਕੇ ਆਇਆ ਵਾ ਬਲੇਡ ਬਦਲਣੇ ਨੂੰ। ਤਾਂ ਫਿਰ ਮੈਂ ਕਿਹਾ ਚੱਲ ਵੀਡੀਓ ਬਣਾ ਕੇ ਪਾਈਏ, ਮਾੜਾ ਜਿਹਾ ਟਰੈਕਟਰ ਦਾ ਰਿਵਿਊ ਦਈਏ ਵੀ ਟਰੈਕਟਰ ਹੈ ਕਿਵੇਂ ਦਾ ਇਹ, ਕਿਵੇਂ ਕਿਆ ਫੀਚਰ ਹੈ, ਕਿੰਨੇ ਗੇਅਰ ਹੈ, ਕਿੰਨੇ ਸਿਲੰਡਰ ਇੰਜਣ ਹੈ, ਟਰਬੋ ਇੰਜਣ ਹੈ, ਕਿੰਨੀ ਹਾਰਸ ਪਾਵਰ ਹੈ, ਤੇ ਬਾਕੀ ਵੇਟ ਵੂਟ ਦੱਸਾਂਗੇ ਤਾਂ ਸਾਰਾ ਕੁਝ। ਬੜੇ ਹਾਰਸ ਪਾਵਰ ਵਿੱਚ ਆ ਜਾਂਦਾ ਟਰੈਕਟਰ ਇਹ ਮੈਸੀ ਵਾਲਿਆਂ ਦਾ। ਇਹਦਾ ਰਿਵਿਊ ਦਿੰਦੇ ਆਪਾਂ, ਬਾਕੀ ਤੁਸੀਂ ਚੈੱਕ ਕਰੋ, ਟਰੈਕਟਰ ਖੜਾ ਪਿੱਛੇ, ਇਹਦੀ ਵੀਡੀਓ ਬਣਾਉਣੀ ਆਪਾਂ ਨੇ ਹੁਣ। ਬਾਕੀ ਉਹ ਬਾਈ ਬੈਠਾ ਜਿਹਦਾ ਟਰੈਕਟਰ ਹੈ ਬਾਈ, ਠੀਕ ਹੈ ਜੀ। ਤੇ ਟਰੈਕਟਰ ਦਾ ਤੁਹਾਨੂੰ ਇੰਜਣ ਦਿਖਾਉਂਦੇ ਬਾਅਦ ਚ, ਪਹਿਲਾਂ ਗੇਅਰ ਚੈੱਕ ਕਰੋ ਇਹਦੇ। ਇਹਦੇ ਵੀ ਆਪਣੇ ਵਾਲੇ ਮਾਂਗੇ ਗੇਅਰ ਹੈ, ਤਾਂ ਉੱਧਰ ਨੂੰ ਜਾ ਕੇ ਦਿਖਾਉਣਾ, ਖੜ ਜਾਓ ਬਾਈ, ਐ ਨਹੀਂ ਸਮਝ ਆਉਣੀ ਹੈਗੀ। ਟੈਂਕੀ ਥੱਲੇ ਆ, ਆਹ ਦੇਖੋ ਖੁੱਲੀ ਜਗ੍ਹਾ ਹੈ, ਕੋਈ ਤੰਗ ਨਹੀਂ ਹੈਗੀ। ਸਿਮਸਨ ਦਾ ਇੰਜਣ ਹੈ ਇਹਦੇ ਵਿੱਚ। ਆਹ ਲਓ ਜੀ, ਆਹ ਗੇਅਰ ਹੈ ਇਹਦੇ, ਇੱਕ ਦੋ ਤਿੰਨ ਬੈਕ, ਇੱਕ ਆਹ ਹਾਈ ਲੋ ਹੈ, ਇੱਕ ਆਹ ਹਾਈ ਲੋ ਹੈ, ਇਹ ਦੋਨੇ ਹਾਈ ਲੋ ਹੈ ਜੀ, ਠੀਕ ਹੈ। ਜਿਹੜਾ ਆਪਣੇ ਇੰਡੋ ਫਾਰਮ ਨੂੰ ਆਉਂਦੇ, ਚਲੋ ਇੱਕ ਇੱਧਰ ਲੋ ਆ ਜਾਂਦਾ, ਇੱਕ ਉੱਧਰ ਲੋ ਹੁੰਦਾ, ਉੱਕਣੀ ਇਹਦੇ ਵੀ। ਆਹ ਆ ਇੱਕ ਨਾਰਮਲ ਹਾਈ ਲੋ, ਜਾਂ ਉਹ 'ਤੇ ਵੀ ਜ਼ਿਆਦਾ ਨੀਚੇ ਜਾਣਾ ਫਿਰ ਆੜਾ ਲੋ ਪੈ ਜਾਂਦਾ, ਠੀਕ ਹੈ। ਤੇ ਬਾਕੀ ਉੱਪਰ ਤੇ ਵਿਊ ਹੈ ਟਰੈਕਟਰ ਦਾ, ਹੁੱਡ ਲੱਗੀ ਵੀ ਹੈ, ਠੀਕ ਹੈ ਜੀ। ਆਹ ਕਲੱਚ ਹੈ, ਆਹ ਬ੍ਰੇਕਾਂ ਹੈ, ਤੇ ਆਹ ਰੇਸ ਹੈ, ਰੇਸ ਨੂੰ ਤੇਲ ਲਾਣੇ ਨੂੰ ਹੋਇਆ ਵਾ। ਤੇ ਬਾਕੀ ਮੀਟਰ ਚੈੱਕ ਕਰਾਈਏ ਬਾਈ, ਮੀਟਰ ਦੇਖੋ ਪੰਜ ਸੌ ਚਾਲੀ ਚੱਕਰਾਂ ਦੀ ਖਾਸੀਆਂ ਆਪਸ਼ਨ ਆਏ ਤਿੰਨ, ਇਕਨੋਮੀ, ਸਟੈਂਡਰਡ, ਆਹ ਦੋ ਹਜ਼ਾਰ ਚੱਕਰਾਂ ਮੈਂ ਪਤਾ ਨਹੀਂ ਕਿਹੜੀ ਹੈ, ਫਿਰ ਸਾਢੇ ਸੱਤ ਸੌ ਚੱਕਰ ਆ ਜਾਂਦੇ, ਠੀਕ ਹੈ। ਤੇ ਉਸ ਤੋਂ ਬਾਅਦ ਆਹ ਫੋਰ ਬਾਈ ਫੋਰ ਦਾ ਗੇਅਰ ਇਹਦਾ, ਐਂ ਲੱਗ ਜਾਂਦਾ, ਐਂ ਨਿਕਲ ਜਾਂਦਾ। ਆਹ ਪਾਰਕਿੰਗ ਵਾਲੀ ਹੈਂਡ ਬ੍ਰੇਕ, ਤੇ ਆਹ ਪੀਟੀਓ ਔਨ ਆਫ ਕਰਨੇ ਵਾਲੀ। ਤੇ ਬਾਕੀ ਪਿੱਛੇ ਤੋਂ ਮਗਰਾੜ ਮਰੂੜ ਦੇਖੋ, ਇਹਨੂੰ ਪੂਰੇ ਬੜੇ ਆ ਇਹਦੇ, ਧਾਮ ਜਾਂ ਪੂਰਾ ਤਕੜਾ ਏ ਬਾਈ। ਹੁੱਡ ਕੰਪਨੀ ਵੱਲੋਂ ਹੀ ਲੱਗੀ ਵੀ ਤੀ, ਆਹ ਹੁੱਡ ਕੰਪਨੀ ਫਿਟਡ ਹੁੱਡ ਹੈ ਬਾਈ ਸਾਰੀ, ਉਹ ਪੂਰਾ ਮੋਟਾ ਪੈਪ ਨਰੋਆ, ਫਲੈਕਸੀਬਲ ਹੈ ਗਲੇ ਹੈ। ਅੱਛਾ, ਡੈਥ ਟੈਸਟਡ ਹੈ ਬਾਈ ਇਹ, ਟੁੱਟ ਨਹੀਂ ਸਕਦੀ, ਫੁੱਲ ਗਾਰੰਟੀ ਹੈ ਇਹਦੀ, ਜਾਣੀ ਕਿ ਆ ਪੈਪਾਂ ਦੀ ਵੀ ਜੇ ਪਲਟ ਵੀ ਆ ਤਾਂ ਵੀ ਨਹੀਂ ਮੁੱਚੂਗੀਆਂ ਇਹ। ਹੂੰ ਤੇ ਬਾਕੀ ਬਾਈ ਤੇ ਸਾਰੇ ਟਰੈਕਟਰ ਦਾ ਵਜਨ ਆ ਜਾਵੇ ਤਾਂ ਵੀ ਨੀ ਟੁੱਟਣੀ। ਤੇ ਬਾਕੀ ਬਾਈ ਲਿਫਟ ਵਾਲੇ ਲੀਵਰ ਹੈ, ਤੇ ਇਹਦਾ ਨਟ ਨੋਟ ਮਗਰਾੜ ਉਧਰ ਨੂੰ ਸਪੇਸ ਦੇਈ ਵੀ ਵਿੱਚ, ਠੀਕ ਹੈ। ਮਗਰਾੜ ਲੱਗ ਗਿਆ, ਆਹ ਲੱਗ ਗਿਆ, ਡੈਥ ਟੈਸਟਡ ਹੁੱਡ ਹੈ ਬਾਈ ਸਾਰੀ ਇਹ। ਤੇ ਚਾਰ ਬਾਲ ਆਨੇ ਇਹਨੂੰ, ਆ ਦੋ ਉੱਪਰ ਵਾਲੇ ਬਾਲਾਂ ਦਾ ਆਹ ਲੀਵਰ ਹੈ, ਦੋ ਥੱਲੇ ਵਾਲਿਆਂ ਦਾ ਹੈ, ਉਹ ਥੱਲੇ ਤੇ ਖੁੱਲ ਗਿਆ ਇਹ। ਤੇ ਆ ਗੇਜ ਹੈ ਬਾਈ ਤੇਲ ਚੈੱਕ ਕਰਨ ਵਾਲੀ, ਤੇ ਪਲੈਨਟਰੀ ਡਰਾਈਵ ਤਾਂ ਤੁਹਾਨੂੰ ਪਤਾ ਹੀ ਆਉਣਾ ਹੀ ਇਹ, ਠੀਕ ਹੈ ਜੀ। ਤੇ ਬਾਕੀ ਲਾਈਟ ਇੱਕ ਆਹ ਲੱਗੀ ਵੀ ਆ, ਜਿਹੜੀ ਵਰਟੀਕਲ ਲੋਡ। ਹੁੱਕ ਤਾਂ ਬਾਈ ਤੁਸੀਂ ਆਪਣੀ ਲਵਾਈ ਵੀ ਹੈ ਨਾ, ਜਿਹੜੀ ਨਾਲ ਆਉਂਦੀ ਉਹ ਤਾਂ ਖੋਲਤੀ ਹੋਣੀ ਛੋਟੀ।
ਉਹ ਤਾਂ ਲੰਬੀ ਉਹ
ਅੱਛਾ, ਆਪਣੀ ਨਹੀਂ ਚੱਲਦੀ ਹੈ ਨਾ ਉਹ? ਠੀਕ ਹੈ। ਹਾਂ, ਤੇ ਬਾਕੀ ਤੁਹਾਨੂੰ ਦਿਖਾਉਂਦੇ ਰੀਮਾਂ 'ਚ ਬਾਈ ਪੰਤਾਲੀ ਪੰਤਾਲੀ ਕਿਲੋ ਦੀ ਦੋ ਪਲੇਟਾਂ ਇੱਧਰ, ਦੋ ਹੀ ਉੱਧਰ ਹੈ। ਤੇ ਬਾਈ ਇਹਨਾਂ ਨੇ ਹੁੱਕ ਆਪਣੀ ਲਵਾਈ ਆ ਮਾ, ਕਿਉਂਕਿ ਜਿਹੜੀ ਇਹਨੂੰ ਹੁੱਕ ਆਉਂਦੀ ਹੈ ਪਤਲੀ ਜੀ, ਉਹ ਆਪਣੇ ਚੱਲਦੀ ਨਹੀਂ ਹੈਗੀ, ਆਪਣੇ ਟਰਾਲੇ ਹੈਗੇ ਭਾਰੀ। ਠੀਕ ਹੈ ਜੀ। ਬਾਕੀ ਲਾਈਟਾਂ ਲੂਟਾਂ ਦੇਖੋ, ਐ ਸੋਹਣੀਆਂ ਟਰੈਕਟਰ ਦੀਆਂ ਪੂਰੀਆਂ। ਬਾਈ ਕਿਹੜੇ ਪਿੰਡ ਦੇ ਆ ਟਰੈਕਟਰ? ਸੁਰਤਾਪੁਰ। ਠੀਕ ਹੈ ਜੀ, ਸੁਰਤਾਪੁਰ ਦਾ ਟਰੈਕਟਰ ਹੈ ਬਾਈ। ਤੇ ਬਾਕੀ ਤੁਹਾਨੂੰ ਹੁਣ ਇੰਜਣ ਦਿਖਾਉਂਦੇ ਆ ਇਹਦਾ, ਫਿਰ ਸਟਾਰਟ ਕਰਕੇ ਗੇੜਾ ਵੀ ਲੈ ਕੇ ਦਿਖਾਉਂਦੇ ਆ। ਇਹਦਾ ਇੰਜਣ ਉਰੇ ਤੇ ਐ ਖੁੱਲਦਾ। ਇਹ ਆਹ ਦੇਖੋ ਜੀ, ਯੋ ਇਹਦਾ ਇੰਜਣ ਆ ਬਾਈ। ਯੋ ਇੰਜਣ ਮਾ ਜ਼ੋਰ ਬਹੁਤ ਹੋਵਾ। ਆਹ ਕਾਹਦਾ ਪਾਈਪ ਆਉਂਦਾ ਯਾਰ? ਆਹ ਪਾਈਪ ਜਾਂਦਾ ਉਰੇ ਕਿਤੇ ਆਉਂਦਾ ਇਹ, ਪਤਾ ਨਹੀਂ ਬਾਈ ਕਾਹਦਾ ਠੰਡਾ ਕਰਦਾ ਇਹ। ਬਾਈ ਜਿਹੜਾ ਛੋਟਾ ਇੰਟਰਕੂਲਰ ਲੱਗਿਆ ਵਾ, ਕਿਆ ਚੀਜ਼ ਠੰਡੀ ਕਰਦਾ ਇਹ? ਟਰਬੋ ਦੀ ਹਵਾ, ਡੀਜ਼ਲ ਠੰਡਾ ਕਰਦਾ ਇਹ। ਅੱਛਾ ਬਾਈ, ਆਹ ਡੀਜ਼ਲ ਠੰਡਾ ਕਰਨ ਵਾਲਾ ਬਾਈ ਕਹਿੰਦਾ, ਪਰ ਮੈਨੂੰ ਲੱਗਦਾ ਨਹੀਂ ਹੈ। ਚਲ ਕੋਈ ਨਹੀਂ, ਕੋਈ ਡੀਜ਼ਲ ਵਾਲੇ ਪੈਪ ਇਹ ਹੁੰਦੇ ਨਹੀਂ। ਤੇ ਬਾਕੀ ਟਰਬੋ ਲੱਗੀ ਹੋਈ ਹੈ, ਉਹ ਲੱਗੀ ਵਿੱਚ ਦੇਖੋ, ਐਚ ਐਕਸ ਪੱਚੀ ਨੰਬਰ ਮਾਡਲ, ਹੋਲ ਸੈੱਟ ਦੀ ਹੈ। ਚਾਰ ਸਿਲੰਡਰ ਵਿੱਚ ਇੰਜਣ ਹੈ ਬਾਈ ਇਹ। ਮੈਸੀ ਦਾ ਵੀ ਦੇਖ ਲਓ ਤੁਸੀਂ, ਚਾਰ ਸਿਲੰਡਰ ਰੋਟਰ ਪੰਪ ਵਿੱਚ ਇੰਜਣ। ਤੇ ਨੀਚੋਂ ਟਰੈਕਟਰ ਐਨ ਪੂਰਾ ਹੈਵੀ ਹੈ, ਪੂਰਾ ਹੀ ਸੀਲ ਬੰਦ। ਕਿਆ ਬਾਤ ਹੈ ਬਾਈ, ਕਹਿਰ ਕਰਾਉਂਦਾ ਟਰੈਕਟਰ ਜਮਾਂ ਹੀ। ਠੀਕ ਹੈ। ਤੇ ਆਹ ਟਰੈਕਟਰ ਦਾ ਵਿਊ ਹੁੰਦਾ ਏ ਇਹਦੀ ਬਾਈ ਫੋਰ ਬਾਈ ਫੋਰ ਦੀ ਸਾਈਡ ਪਾ ਹੁੰਦੀ ਹੈ, ਇੰਜਣ ਦੇ ਵਿੱਚ ਨੂੰ ਨਹੀਂ ਨਾ ਜਾਂਦੀ, ਇੰਜਣ ਕਰਕੇ ਸਾਈਡ ਪਾ ਦੇਈ ਵੀ ਹੁੰਦੀ ਸ਼ਾਫਟ ਇਹਦੀ। ਪਾਵਰ ਸਟੀਅਰਿੰਗ ਆਹ ਆਹ ਰੋਟਰ ਪੰਪ ਲੱਗਿਆ ਹੋਇਆ ਜੀ ਬੋਸ਼ ਦਾ, ਚਾਰ ਸਿਲੰਡਰ ਵਾਲਾ। ਤੇ ਆਹ ਐਮ ਪੀ ਸੀ ਯੂਨਿਟ ਲੱਗੀ ਵੀ ਇਹਨੂੰ। ਫੁੱਲ ਲੋਡਡ ਆ ਟਰੈਕਟਰ ਜਮਾਂ ਹੀ, ਸਾਰੇ ਉਹ ਤਕਰੀਬਨ ਫੀਚਰ ਭਰੇ ਵੇ ਇਹ 'ਚ। ਠੀਕ ਹੈ ਜੀ। ਬਾਕੀ ਚਲੋ ਗੇੜਾ ਗੂੜਾ ਲੈ ਕੇ ਦੇਖਦੇ ਹੁਣ। ਆਹ ਹਵਾ ਖਿੱਚਦਾ ਉਰੇ ਤੇ, ਉਰੇ ਤੇ ਫਿਲਟਰ ਹੁੰਦੀ ਹਵਾ, ਫਿਰ ਇੰਜਣ ਮਾ ਜਾਂਦੀ ਹੈ ਜੀ। ਬਾਈ ਸਟਾਰਟਿੰਗ ਕਰ ਲਈਏ। ਇਹ ਆ ਨਿਊਟਰਲ ਕਰੇ ਤੇ ਹੁੰਦਾ।
ਵੀਰ ਮੇਰੇ ਬੈਗ ਨਾ ਪਾਇਆ ਹੋਵੇ ਭੈਣ ਚ, ਦੇਖ ਵੀ ਲਈ।
ਆ ਗੇਅਰ ਆ ਬਾਈ, ਆ ਵੀ ਹਾਈ, ਆ ਵੀ ਹਾਈ, ਆ ਪਹਿਲਾ ਜੋੜੇ ਪਤਾ ਨਹੀਂ ਕੁਛ।
ਆ ਪਹਿਲੇ ਹਾਈ ਵਿੱਚ ਸਾਰੇ ਗੇਅਰ ਹੈ ਜੀ, ਠੀਕ ਹੈ। ਅੱਠ ਸੌ ਨੌ ਚੱਕਰ ਹੈ। ਹੁਣ ਆਪਾਂ ਲੋ ਪਾਉਂਗੇ ਵਾਲਾ, ਇਹਦੇ ਵੀ ਥੋੜਾ ਜਿਹਾ ਘੱਟ ਹੌਲੀ, ਤੀਹ ਤੇ ਵੀ ਲੋ ਜਾਈਏ, ਇਹ ਜਮਾ ਹੀ ਲੋ, ਜਿਵੇਂ ਆਪਣਾ ਇੰਡੋ ਫਾਰਮ ਹੈ। ਹੁਣ ਆਲਾ ਹਾਈ ਪਾ ਕੇ ਦੇਖਦੇ, ਦੂਜਾ ਲੋ ਹੈ, ਇੱਕ ਇੱਧਰ ਵਾਲਾ ਹਾਈ ਹੈ, ਇਹ ਥੋੜਾ ਜਿਹਾ ਤੇਜ਼ ਹੋ ਗਿਆ। ਹੁਣ ਆ ਵੀ ਹਾਈ ਕਰ ਲੈਣਾ ਆਪਾਂ ਨੂੰ। ਲਓ ਜੀ ਬਾਬੇ, ਟਰੈਕਟਰ ਚਲਾ ਕੇ ਆਇਆ ਸਵਾਦ ਪੂਰਾ, ਭਜਾਈ ਵੀ ਫੁੱਲ ਟਰੈਕਟਰ ਦੀ, ਰੇਸ ਵੀ ਪੂਰੀ ਹੈ, ਪਿਕਅਪ ਵੀ ਐਨ ਪੂਰੀ ਦਮਦਾਰ ਹੈ। ਤੇ ਇੱਕ ਹੋਰ ਗੱਲ, ਇਹ ਬਿਨਾਂ ਸੀ ਆਰ ਡੀ ਤੇ ਇੰਜਣ ਹੈ, ਰੋਟਰ ਪੰਪ, ਚਾਰ ਸਿਲੰਡਰ, ਟਰਬੋ ਇੰਜਣ ਹੈ ਜੀ ਮੈਸੀ ਦਾ, ਸਿੰਪਸਨ ਦਾ ਇੰਜਣ ਹੈ ਓਰੀਜਨਲ। ਤੇ ਬਾਕੀ ਟਰੈਕਟਰ ਦੀ ਚਲਾਈ ਪੂਰੀ ਸਾਫ਼ ਆ, ਓਕੇ ਆ। ਤੇ ਸਪੀਡਾਂ ਤੁਹਾਨੂੰ ਕਾਫੀ ਮਿਲ ਜਾਂਦੀਆਂ, ਤਿੰਨ ਗਿਣਤੀ ਵਾਲੀ ਤਿੰਨ ਅੱਗੇ ਨੂੰ ਹੈ ਤੇ ਇੱਕ ਬੈਕ ਹੈ, ਬਾਕੀ ਦੋ ਹਾਈ ਨੇ, ਦੋ ਲੋ ਨੇ ਇਹਦੇ, ਠੀਕ ਹੈ। ਜਿਹੜੇ ਮਰਜ਼ੀ ਤੁਹਾਡੀ ਸਪੀਡ ਹੋਈ ਤੁਸੀਂ ਚਲਾ ਸਕਦੇ ਆ। ਬਾਕੀ ਖੁੱਲ੍ਹਾ ਤੁਹਾਡੇ ਸਾਹਮਣੇ ਪਿਆ ਹੀ ਹੈ, ਚਾਹੇ ਉਰੇ ਬੰਦਾ ਬਹਿ ਕੇ ਰੋਟੀ ਖਾ ਲਵੇ, ਇੰਨਾ ਖੁੱਲ੍ਹਾ ਹੈਗਾ ਇਹ, ਆਰਾਮ ਨਾਲ ਬੰਦਾ ਬੈਠ ਸਕਦਾ। ਦੇਖੋ ਜੀ, ਐਨ ਖੁੱਲ੍ਹਾ ਡੁੱਲਾ, ਠੀਕ ਹੈ ਜੀ, ਕੋਈ ਚੱਕਰ ਵਾਲੀ ਗੱਲ ਨਹੀਂ। ਇੱਕ ਉਰੇ ਬਹਿ ਜਾਵੇ, ਇੱਕ ਪਰਾਂ, ਡਰਾਈਵਰ ਇੱਕ ਦੋ ਮੰਗਾਉਣਾ ਆਪਾਂ, ਪੰਜ ਛੇ ਬੰਦੇ ਆ ਜਾਂਦੇ, ਪੰਜ ਸੀਟਰ ਗੱਡੀ ਜਿੰਨੇ ਬੰਦੇ ਆ ਜਾਂਦੇ ਆ ਆਪਾਂ ਹੈਂ।
ਹੂੰ, ਗੱਡੀ ਵਾਲਾ ਕੰਮ ਆ, ਗੱਡੀ ਵਾਲਾ ਕੰਮ ਆ।
ਹਾਂ, ਪੰਜ ਸੀਟਰ ਗੱਡੀ ਜਿੰਨੇ ਬੰਦੇ ਆ ਜਾਂਦੇ ਆ ਆਪਾਂ ਇੱਕ ਵਾਰੀ ਦੇ, ਠੀਕ ਹੈ ਜੀ। ਬਾਕੀ ਦਾ ਨਜ਼ਾਰਾ ਵਧੀਆ ਟਰੈਕਟਰ ਹੈ, ਠੀਕ ਹੈ। ਚਲੋ ਜੀ, ਡੀਜ਼ਲ ਬਾਈ, ਡੀਜ਼ਲ ਪੈਂਦਾ ਇਹਨੂੰ।
ਆਹ ਕੀ ਜੋਤ ਬਾਈ? ਅੱਛਾ, ਇੱਥੇ ਪੈਂਦਾ ਇਹਦਾ। ਅੱਛਾ।
ਹੂੰ, ਦੇਖਿਆ ਹੈਗਾ ਪੂਰਾ ਆਹ ਦੇ, ਠੀਕ ਹੈ, ਵਿੱਚ ਮੈਂ ਡੀਜ਼ਲ। ਹੂੰ, ਵਧੀਆ ਹੈ ਔਰ ਮੂਹਰੇ ਠੀਕ ਹੈ। ਊਂ ਵੀ ਜੇ ਬੱਲਾ ਨੂੰ ਟੈਂਕੀ ਟੂੰਕੀ ਚੱਕਰ ਪੈ ਜਾਂਦਾ ਫਿਰ ਕਿ ਨਹੀਂ, ਬੜਾ ਟਰੈਕਟਰ ਹੁਣ ਗਰਮ ਜ਼ਿਆਦਾ ਹੀ ਹੁੰਦਾ, ਸਾਈਡ ਪਈ ਠੀਕ ਹੈ, ਠੰਡਾ ਰਹੂਗਾ।
ਹੂੰ, ਸਹੀ ਗੱਲ। ਸਾਈਡ ਤੇ ਠੀਕ ਆ।
ਤੇ ਬਾਕੀ ਤਾਂ ਖੁੱਲ੍ਹਾ ਹੈ ਪੂਰਾ, ਆਦੇ ਉਰੇ ਤੱਕ ਟੈਂਕੀ ਜਾਂਦੀ ਹੈ ਅੰਦਰ ਤੱਕ ਹੈ ਨਾ।
ਹੂੰ, ਸਹੀ ਗੱਲ।
ਬਾਈ ਕਿੰਨੇ ਲੀਟਰ ਦੀ ਟੈਂਕੀ ਹੈ ਇਹਦੀ? ਪਚਾਨਵੇਂ ਲੀਟਰ ਦੀ ਬਾਈ ਟੈਂਕੀ ਹੈ ਇਹਦੀ, ਪਚਾਨਵੇਂ ਲੀਟਰ ਡੀਜ਼ਲ ਆ, ਕੱਲੀ ਟੱਕ ਲੈਂਦੀ, ਠੀਕ ਹੈ।
ਠੀਕ ਠੀਕ ਹੈ ਜੀ।
ਬਾਕੀ ਇਹਦੀਆਂ ਸ਼ਾਫਟ ਇਹ ਤਾਂ ਦਈ ਬਾਈ, ਤਾਂ ਕਰਕੇ ਸਾਈਡ ਪਾਏ, ਫਿਰ ਇੰਜਣ ਦੇ ਵਿੱਚੋਂ ਕੱਢਣੀ ਪੈਣੀ ਸੀ। ਹੁਣ ਤੁਹਾਨੂੰ ਪ- ਪਤਾ ਮੈਂ ਸੀ ਗਰਾਊਂਡ ਕਲੀਅਰੈਂਸ ਘੱਟ ਹੁੰਦੀ, ਥੱਲੇ ਨੂੰ ਜ਼ਿਆਦਾ ਨੀਵਾਂ ਹੁੰਦਾ ਨਾ ਇਹ ਪਿੱਚ ਤੇ ਇੰਜਣ ਉਂਜਣ, ਤਾਂ ਕਰਕੇ ਸ਼ਾਫਟ ਦੀ ਸਾਈਡ ਪਈ ਆਉਂਦੀ ਹੈ।
ਹੂੰ। ਠੀਕ।
ਹਾਂ, ਵਧੀਆ ਟਰੈਕਟਰ ਪੂਰਾ, ਚਲਾਈ ਚਲੂਈ ਵੀ ਸਾਫ਼ ਹੈ। ਪੀ ਬੀ ਸਤਾਸੀ ਨੰਬਰ ਹੈ ਤੇ ਐਨ ਪੂਰਾ ਘੈਂਟ ਆ, ਠੀਕ ਹੈ ਜੀ। ਚਲੋ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਧੰਨਵਾਦ, ਸਤਿ ਸ਼੍ਰੀ ਅਕਾਲ।